ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਅਸੀਂ ਅਸੀਂ ਵੀ ਪੰਥ ਕੱਲ ਤੁਹਾਡੇ ਨਾਲ ਵੀ ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਨੂੰ ਵੀ ਹਟਾ ਦੇਣਗੇ।
ਨੌਜਵਾਨ ਮਾਰੇ ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ।
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵਿਚਾਲੇ ਬਹਿਸਬਾਜ਼ੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਜਥੇਦਾਰ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਮੰਤਰੀ ਬੈਂਸ ਨੂੰ ਕਿਹਾ ਜਾ ਰਿਹਾ ਹੈ ਕਿ ਪੰਥ ਦਾ ਮਸਲਾ ਵਿਧਾਨ ਸਭਾ ਤੈਅ ਨਹੀਂ ਕਰ ਸਕਦੀ। ਇਸ ਦੌਰਾਨ ਦੋਵਾਂ ਦੇ ਵਿਚਾਲੇ ਤਿੱਖੀ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਥੇਦਾਰਾਂ ਨੂੰ ਹਟਾਉਣ ਦਾ ਮੁੱਦਾ ਚੁੱਕਿਆ ਗਿਆ ਸੀ। ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਜਥੇਦਾਰਾਂ ਨੂੰ ਹਟਾਉਣ ਅਤੇ ਲਗਾਉਣ ਦੇ ਲਈ ਇੱਕ ਕਮੇਟੀ ਬਣਾਈ ਜਾਣੀ ਚਾਹੀਦੀ ਹੈ, ਇਹ ਮੰਗ ਕੀਤੀ ਗਈ ਸੀ। ਜਿਸ ਤੋਂ ਬਾਅਦ ਜਿਵੇਂ ਹੀ ਕੱਲ ਅਨੰਦਪੁਰ ਸਾਹਿਬ ਦੇ ਵਿੱਚ ਮੰਤਰੀ ਹਰਜੋਤ ਬੈਂਸ ਨੂੰ ਕੁਲਦੀਪ ਸਿੰਘ ਗੜਗੱਜ ਮਿਲਦੇ ਨੇ, ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਮੰਤਰੀ ਬੈਂਸ ਨੂੰ ਸਾਫ਼ ਕਿਹਾ ਜਾਂਦਾ ਹੈ ਕਿ ਪੰਥ ਦਾ ਮਸਲਾ ਵਿਧਾਨ ਸਭਾ ਤੈਅ ਨਹੀਂ ਕਰ ਸਕਦੀ। ਇਸ ਦੌਰਾਨ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਵੀ ਪੰਥ ਦਾ ਹਿੱਸਾ, ਮੈਂ ਵੀ ਸਿੱਖ ਹਾਂ, ਕੱਲ੍ਹ ਨੂੰ ਤੁਹਾਡੇ ਨਾਲ ਵੀ ਅਜਿਹਾ ਹੋ ਸਕਦਾ ਹੈ। ਇਸੇ ਦੌਰਾਨ ਜਥੇਦਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਕੋਈ ਪਰਵਾਹ ਨਹੀਂ, ਭਾਵੇਂ ਮੈਨੂੰ ਲਾਹ ਦੇਣ, ਪਰ ਤੁਸੀਂ ਸੱਚ ਸੁਣਨ ਦਾ ਮਾਦਾ ਜ਼ਰੂਰ ਰੱਖੋ।
ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਬਾਬਾ ਜੀ ਨੂੰ ਪੁੱਛ ਕੇ ਜਾਇਓ ਕਿ ਹਰਜੋਤ ਬੈਂਸ ਦਾ ਇਸ ਕੀ ਯੋਗਦਾਨ ਹੈ। ਮੈਂ ਰੁੱਕ ਕੇ ਮੇਰੀ ਬੇਨਤੀ ਹੈ, ਤੁਸੀਂ ਨਹੀਂ ਓਪਨਲੀ ਤਾਂ ਅਸੀਂ ਫਿਰ ਸੇਵਾ ਓਪਨਲੀ ਕਦੀ ਵੀ ਸਾਡਾ ਜਿਹੜਾ ਮੇਰੀ ਜਥੇਦਾਰ ਜੀ ਸੁਣੋ ਸੁਣੋ ਸੇਵਾ ਜਿਹੜਾ ਹੈ ਹਮੇਸ਼ਾ ਰੁੱਕ ਕੇ ਕਰੀ।
ਉਹਨੂੰ ਉਹਨੂੰ ਓਪਨਲੀ ਕਰੋ ਨਾ। ਸਰਕਾਰ, ਸਰਦਾਰ ਜੀ ਮੇਰੀ ਗੱਲ ਸੁਣੋ, ਸਰ ਸਰਦਾਰ ਜੀ ਗੱਲ ਸੁਣੋ। ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ ਪੁੱਛ ਕੇ ਪੁੱਛ ਕੇ ਤੁਸੀਂ ਪੁੱਛ ਕੇ
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਚਲੋ ਜਥੇਦਾਰ ਜੀ, ਤੁਸੀਂ ਜਿਸ ਜਿੱਥੇ ਜਿੱਥੇ ਗੱਦੀ ਤੇ ਬੈਠੇ ਹੋ।
ਓਪਨਲੀ ਉਹਨੂੰ ਕਰੇ। ਚਲੋ ਕੋਈ ਨਹੀਂ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਇੱਦਾਂ ਖੜਨੀ ਮੜ।
ਬਹੁਤ ਵਧੀਆ ਕਰ ਰਹੇ ਹੋ। ਤੇ ਦੂਜੀ ਜਿਹੜੀ ਬੇਨਤੀ ਹੈ, ਦੇਖੋ ਬਤੌਰ ਸਿੱਖ ਹੁੰਦੇ ਆ, ਮੈਂ ਜਿਹੜਾ ਵਿਧਾਨ ਸਭਾ ਦਾ ਮਸਲਾ ਚੱਕਿਆ, ਕੱਲ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡੀ ਸਾਡੀ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਅਸੀਂ ਅਸੀਂ ਵੀ ਪੰਥ ਦੇ ਹਿੱਸੇ, ਅਸੀਂ ਵੀ ਪੰਥ ਦੇ ਹਿੱਸੇ ਨਾ ਜੀ, ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ, ਕੱਲ ਤੁਹਾਡੇ ਨਾਲ ਵੀ ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਨੂੰ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ। ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਚਲੋ ਮੈਂ ਤਾਂ ਬਤੌਰ ਸਿੱਖ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਕੋਈ ਗੱਲ ਨਹੀਂ, ਸੱਚ ਨੂੰ ਸੁਣਨ ਦਾ ਮਾਦਾ।
ਇਸ ਦੌਰਾਨ ਮੰਤਰੀ ਹਰਜੋਤ ਬੈਂਸ ਨੂੰ ਜਥੇਦਾਰ ਗੜਗੱਜ ਦੇ ਵੱਲੋਂ ਦੋ ਤਖਤਾਂ ਨੂੰ ਆਪਸ ਵਿੱਚ ਜੋੜਨ ਵਾਲੀ ਸੜਕ ਬਣਾਉਣ ਦੇ ਲਈ ਵੀ ਕਿਹਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਇਸ ਸੜਕ ਨੂੰ ਜ਼ਰੂਰ ਬਣਾਵੇ, ਕਿਉਂਕਿ ਦੋ ਤਖਤਾਂ ਨੂੰ ਇਹ ਆਪਸ ਦੇ ਵਿੱਚ ਜੋੜਦੀ ਹੈ। ਤੇ ਇਸੇ ਦੌਰਾਨ ਦੋਵਾਂ ਦੇ ਵਿੱਚ ਜਥੇਦਾਰ ਹਟਾਉਣ ਦੇ ਉੱਤੇ ਤਿੱਖੀ ਬਹਿਸਬਾਜ਼ੀ ਹੁੰਦੀ ਹੋਈ ਵੀ ਦਿਖਾਈ ਦਿੱਤੀ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.